ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ, ਪਰ ਫਿਰ ਵੀ ਐਦਾਂ ਦੀਆਂ ਖਬਰਾਂ, ਐਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਜਿਸ ਨੂੰ ਸੁਣ ਕੇ ਬੰਦਾ ਹੈਰਾਨ ਹੋ ਜਾਂਦਾ ਹੈ ਕਿ ਵਿਸ਼ਵਾਸ ਕਰੇ ਤਾਂ ਕਿਸ ਤੇ ਕਰੇ। ਅੱਜ ਕੱਲ੍ਹ ਦਾ ਦੌਰ ਐਦਾਂ ਦਾ ਦੌਰ ਹੈ ਕਿ ਭੈਣ ਭਰਾ, ਬੇਟਾ ਬੇਟੀ, ਇੱਥੋਂ ਤੱਕ ਕਿ ਮਾਤਾ ਪਿਤਾ ਤੇ ਵੀ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਕੋਈ ਵੀ ਕਿਸੇ ਸਮੇਂ ਧੋਖਾ ਦੇ ਸਕਦਾ ਹੈ। ਅੱਜ ਦੀ ਘਟਨਾ ਸੁਣ ਕੇ ਤੁਹਾਨੂੰ ਯਕੀਨ ਨਹੀਂ ਹੋਣਾ ਕਿ ਇੱਕ ਪਰਿਵਾਰਕ ਮੈਂਬਰ ਨੇ ਆਪਣੇ ਨਾਲ ਦੇ ਜੰਮਿਆਂ ਦੇ ਨਾਲ ਉਹ ਕੀਤਾ ਜਿਸ ਦੀ ਮੈਨੂੰ ਲੱਗਦਾ ਹੈ ਕਿ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਮੈਨਪੁਰੀ, ਇੱਥੋਂ ਦਾ ਪਿੰਡ ਰਾਮਪੁਰਾ, ਇੱਥੋਂ ਦਾ ਰਹਿਣ ਵਾਲਾ ਇੱਕ ਬੰਦਾ ਜਿਸ ਦਾ ਨਾਮ ਸ਼ਮਸ਼ਾਦ ਹੈ। ਗੱਲ ਹੈ 22 ਦਸੰਬਰ 2022 ਦੀ। ਸਵੇਰੇ ਜਦੋਂ ਸ਼ਮਸ਼ਾਦ ਆਪਣੀ ਧੀ ਨੂੰ ਆਵਾਜ਼ ਮਾਰਦਾ ਹੈ, ਜੋ ਕਿ 14 ਸਾਲਾਂ ਦੀ ਸੀ। ਸ਼ਮਸ਼ਾਦ ਦੀਆਂ ਤਿੰਨ ਧੀਆਂ ਸਨ, ਇੱਕ 22 ਸਾਲ ਦੀ, ਇੱਕ 16 ਸਾਲ ਦੀ ਤੇ ਇੱਕ 14 ਸਾਲ ਦੀ, ਜਾਣੀ ਦੋ ਨਾਬਾਲਗ ਤੇ ਇੱਕ ਬਾਲਗ। ਜਦੋਂ ਸ਼ਮਸ਼ਾਦ ਆਪਣੀ ਸਭ ਤੋਂ ਛੋਟੀ ਧੀ ਨੂੰ ਆਵਾਜ਼ ਮਾਰਦਾ ਹੈ, ਪਰ ਉਹ ਨਹੀਂ ਬੋਲਦੀ, ਤਾਂ ਉਸ ਤੋਂ ਬਾਅਦ ਉਹ ਅੰਦਰ ਜਾ ਕੇ ਦੇਖਦਾ ਹੈ। ਕਮਰੇ ਦੇ ਅੰਦਰ ਜਦੋਂ ਉਹਨੇ ਦੇਖਿਆ ਤਾਂ ਉਸ ਜਗ੍ਹਾ ਤੇ ਉਸ ਦੀ ਧੀ ਨਹੀਂ ਸੀ। ਉਹ ਹੈਰਾਨ ਹੋ ਜਾਂਦਾ ਕਿ ਆਖਰ ਬੇਟੀ ਗਈ ਤਾਂ ਗਈ ਕਿੱਥੇ। ਉਹ ਸਾਰਾ ਘਰ ਦੇਖ ਲੈਂਦਾ, ਪਰ ਕੁੜੀ ਦਾ ਕੋਈ ਵੀ ਪਤਾ ਨਹੀਂ ਸੀ। ਆਸੇ-ਪਾਸਿਓਂ ਪਤਾ ਕਰਦਾ ਹੈ, ਨਹੀਂ ਮਿਲਦੀ। ਸਾਰੇ ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਹੈ ਕਿ ਸ਼ਮਸ਼ਾਦ ਦੀ ਛੋਟੀ ਬੇਟੀ ਲਾਪਤਾ ਹੋ ਗਈ। ਸ਼ਾਮ ਹੋ ਜਾਂਦੀ ਹੈ ਪਰ ਕੁੜੀ ਵਾਪਸ ਨਹੀਂ ਆਉਂਦੀ, ਤਾਂ ਸ਼ਮਸ਼ਾਦ ਪੁਲਿਸ ਸਟੇਸ਼ਨ ਜਾਂਦਾ ਹੈ, ਉੱਥੇ ਰਿਪੋਰਟ ਦਰਜ ਕਰਵਾਉਂਦਾ ਹੈ। ਪੁਲਿਸ ਰਿਪੋਰਟ ਤਾਂ ਦਰਜ ਕਰਦੀ ਹੈ, ਪਰ ਇਸ ਮਾਮਲੇ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਹੁਣ 8 ਦਿਨ ਲੰਘ ਜਾਂਦੇ ਆ, 30 ਦਸੰਬਰ 2022 ਦਾ ਦਿਨ ਆ ਜਾਂਦਾ ਹੈ। ਪੁਲਿਸ ਚੰਗੀ ਤਰ੍ਹਾਂ ਛਾਣਬੀਨ ਨਹੀਂ ਕਰ ਰਹੀ ਸੀ, ਪਰ ਸ਼ਮਸ਼ਾਦ ਆਪਣੀ ਬੇਟੀ ਬਾਰੇ ਪੁੱਛਗਿੱਛ, ਜਾਂਚ ਪੜਤਾਲ ਕਰ ਰਿਹਾ ਸੀ। 30 ਦਸੰਬਰ 2022 ਨੂੰ ਸ਼ਮਸ਼ਾਦ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਵਿਆਹ ਸੀ ਤੇ ਵਿਆਹ ਦੇ ਵਿੱਚ ਪੰਜਾਬ ਦੇ ਮੁਕਤਸਰ ਵਿੱਚੋਂ ਕੁਝ ਮੁੰਡੇ ਆਏ ਹੋਏ ਸੀ ਤੇ ਉਹਨਾਂ ਵਿੱਚੋਂ ਇੱਕ ਮੁੰਡਾ ਸ਼ਮਸ਼ਾਦ ਦੀ ਛੋਟੀ ਬੇਟੀ ਦਾ ਪਿੱਛਾ ਕਰਦਾ ਦੇਖਿਆ ਗਿਆ ਸੀ। ਹੁਣ ਸ਼ਮਸ਼ਾਦ ਉਸ ਘਰੇ ਜਾਂਦਾ ਹੈ ਤੇ ਉਹਨਾਂ ਤੋਂ ਪੁੱਛਦਾ ਹੈ ਉਹ ਮੁੰਡਿਆਂ ਬਾਰੇ, ਤਾਂ ਉੱਥੋਂ ਉਹ ਮੁੰਡੇ ਦਾ ਐਡਰੈਸ ਤੇ ਉਸ ਦਾ ਨੰਬਰ ਲੈ ਕੇ ਆਉਂਦਾ ਹੈ। ਐਡਰੈਸ ਸੀ ਪੰਜਾਬ ਦੇ ਮੁਕਤਸਰ ਦਾ।
ਹੁਣ ਜੋ ਨੰਬਰ ਸੀ, ਨੰਬਰ ਤੇ ਸ਼ਮਸ਼ਾਦ ਫੋਨ ਕਰਦਾ ਹੈ, ਅੱਗੋਂ ਫੋਨ ਚੱਕਿਆ ਜਾਂਦਾ ਹੈ, ਗੱਲ ਵੀ ਹੁੰਦੀ ਹੈ, ਪਰ ਜੋ ਸ਼ਮਸ਼ਾਦ ਦੀ ਬੇਟੀ ਸੀ ਉਹ ਪਿੱਛੇ ਬੋਲਦੀ ਸੁਣਾਈ ਦੇ ਰਹੀ ਸੀ ਕਿ ਇਹਨਾਂ ਨੇ ਮੈਨੂੰ ਕਿਡਨੈਪ ਕਰ ਲਿਆ। ਸ਼ਮਸ਼ਾਦ ਹੁਣ ਪੁਲਿਸ ਸਟੇਸ਼ਨ ਜਾਂਦਾ ਹੈ ਤੇ ਉਹਨਾਂ ਨੂੰ ਸਾਰੀ ਗੱਲ ਦੱਸਦਾ ਹੈ। ਪੁਲਿਸ ਸਟੇਸ਼ਨ ਵਾਲੇ ਇਸ ਨੰਬਰ ਨੂੰ ਟਰੇਸ ਕਰਨ ਤੋਂ ਬਾਅਦ ਸ਼ਮਸ਼ਾਦ ਨੂੰ ਕਹਿੰਦੇ ਆ ਕਿ ਤੂੰ ਪੰਜਾਬ ਦੇ ਮੁਕਤਸਰ ਵਿੱਚ ਜਾ ਤੇ ਉੱਥੇ ਜਾ ਕੇ ਪਤਾ ਕਰ ਕਿ ਤੇਰੀ ਬੇਟੀ ਇਸ ਜਗ੍ਹਾ ਤੇ ਹੈ ਜਾਂ ਨਹੀਂ। ਸ਼ਮਸ਼ਾਦ ਹੁਣ ਆਪਣੇ ਤਿੰਨ ਰਿਸ਼ਤੇਦਾਰਾਂ ਨੂੰ ਲੈ ਕੇ ਗੱਡੀ ਕਰਾ ਕੇ ਪੰਜਾਬ ਆਉਂਦਾ ਹੈ, ਪਰ ਜਦੋਂ ਉਹ ਆਪਣੇ ਘਰ ਤੋਂ ਚੱਲਦਾ, ਥੋੜੀ ਦੂਰ ਹੀ ਗਿਆ ਹੁੰਦਾ, ਤਾਂ ਉਸ ਨੂੰ ਉਸ ਦੇ ਬੇਟੇ ਸਲਮਾਨ ਦਾ ਫੋਨ ਆਉਂਦਾ ਹੈ ਕਿ ਮੇਰੀਆਂ ਦੋਨੋਂ ਭੈਣਾਂ 22 ਸਾਲਾ ਨਿਸ਼ਾ ਤੇ 16 ਸਾਲਾ ਮੁਸਕਾਨ, ਇਹ ਵੀ ਦੋਨੋਂ ਗਾਇਬ ਹੋ ਗਈਆਂ। ਪਰ ਹੁਣ ਸ਼ਮਸ਼ਾਦ ਸੋਚਦਾ ਕਿ ਮੈਂ ਆਪਣੀ ਛੋਟੀ ਬੇਟੀ ਦਾ ਪਤਾ ਕਰਨ ਜ਼ਰੂਰ ਜਾਵਾਂਗਾ ਤੇ ਇਹਨਾਂ ਬਾਰੇ ਬਾਅਦ ਦੇ ਵਿੱਚ ਪੁਲਿਸ ਕੋਲ ਜਾਵਾਂਗਾ। ਹੁਣ ਸ਼ਮਸ਼ਾਦ ਪੰਜਾਬ ਦੇ ਮੁਕਤਸਰ ਜਾਂਦਾ ਹੈ ਤੇ ਉੱਥੇ ਪੰਜਾਬ ਪੁਲਿਸ ਕੋਲ ਜਾਂਦਾ ਹੈ, ਜੋ ਨਜ਼ਦੀਕੀ ਥਾਣਾ ਹੁੰਦਾ ਉੱਥੇ ਜਾਂਦਾ, ਪਰ ਉਹ ਕਹਿ ਦਿੰਦੇ ਆ ਕਿ ਸਾਡੇ ਕੋਲ ਇਸ ਕੇਸ ਬਾਰੇ ਕੋਈ ਜਾਣਕਾਰੀ ਨਹੀਂ, ਉੱਤਰ ਪ੍ਰਦੇਸ਼ ਪੁਲਿਸ ਨੇ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਉਹ ਦੁਖੀ ਹੋ ਜਾਂਦਾ ਹੈ, ਸ਼ਮਸ਼ਾਦ ਦੁਖੀ ਹੋ ਕੇ ਉੱਥੋਂ ਵਾਪਸ ਆ ਜਾਂਦਾ ਹੈ। ਵਾਪਸ ਆ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣੀਆਂ ਦੋਨੋਂ ਬੇਟੀਆਂ ਦੀ ਕਿਡਨੈਪਿੰਗ ਦੀ ਰਿਪੋਰਟ ਦਰਜ ਕਰਵਾਉਂਦਾ ਹੈ, ਪਰ ਕੋਈ ਵੀ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਸ ਤੋਂ ਬਾਅਦ ਉਹ ਉੱਚ ਅਧਿਕਾਰੀ ਐਸਪੀ ਵਿਨੋਦ ਕੁਮਾਰ ਕੋਲ ਜਾਂਦਾ ਹੈ, ਉਹਨਾਂ ਨੂੰ ਗੁਹਾਰ ਲਗਾਉਂਦਾ ਹੈ ਕਿ ਐਦਾਂ ਕਰਕੇ ਮੇਰੀਆਂ ਤਿੰਨ ਬੇਟੀਆਂ ਦੀ ਕਿਡਨੈਪਿੰਗ ਹੋ ਚੁੱਕੀ ਹੈ ਤੇ ਇਹਨਾਂ ਪਿੱਛੇ ਮੇਰੇ ਪਿੰਡ ਦੇ ਵਿੱਚ ਰਕੇਸ਼ ਨਾਂ ਦਾ ਬੰਦਾ ਹੈ, ਉਸ ਦੇ ਘਰ ਵਿਆਹ ਦੇ ਵਿੱਚ ਇੱਕ ਬੰਦਾ ਆਇਆ ਸੀ, ਇੱਕ ਮੁੰਡਾ ਆਇਆ ਸੀ ਜਿਸ ਦਾ ਨਾਮ ਭਰਤ ਸਿੰਘ ਹੈ। ਇਸ ਕਿਡਨੈਪਿੰਗ ਦੇ ਪਿੱਛੇ ਉਸ ਦਾ ਹੱਥ ਹੈ ਤੇ ਉਹ ਨੰਬਰ ਵੀ ਹੁਣ ਉਹ ਪੁਲਿਸ ਨੂੰ ਦਿੰਦਾ ਹੈ ਕਿ ਆਹ ਨੰਬਰ ਮੈਨੂੰ ਮਿਲਿਆ ਸੀ ਤੇ ਮੈਂ ਇਸ ਉੱਤੇ ਕਾਲ ਕੀਤੀ ਸੀ, ਪਰ ਮੇਰੀ ਬੇਟੀ ਪਿੱਛੇ ਬੋਲ ਰਹੀ ਸੀ, ਪਰ ਇਹ ਫੋਨ ਉਹਨਾਂ ਨੇ ਕੱਟ ਦਿੱਤਾ। ਜੋ ਐਸਪੀ ਸਾਹਿਬ ਸੀ ਉਹ ਦੋ ਟੀਮਾਂ ਦਾ ਗਠਨ ਕਰਦੇ ਨੇ ਤੇ ਉਹ ਸਾਰੀ ਜਾਣਕਾਰੀ ਸ਼ਮਸ਼ਾਦ ਤੋਂ ਲੈਂਦੀਆਂ ਨੇ। ਲੈਣ ਤੋਂ ਬਾਅਦ ਇਸ ਨੰਬਰ ਉੱਤੇ ਕਾਲ ਕੀਤੀ ਜਾਂਦੀ ਹੈ ਤੇ ਅੱਗੋਂ ਇੱਕ ਬਜ਼ੁਰਗ ਬੰਦਾ ਇਹ ਫੋਨ ਚੱਕਦਾ ਹੈ, ਗੱਲ ਕਰਦਾ ਹੈ, ਪਰ ਜੋ ਸ਼ਮਸ਼ਾਦ ਦੀ ਛੋਟੀ ਬੇਟੀ ਹੁੰਦੀ ਹੈ ਉਹ ਪਿੱਛੇ ਬੋਲ ਰਹੀ ਹੁੰਦੀ ਹੈ ਤੇ ਕਹਿ ਰਹੀ ਹੁੰਦੀ ਹੈ ਕਿ ਪਾਪਾ ਇਹ ਮੈਨੂੰ ਨਹੀਂ ਆਉਣ ਦੇਣਗੇ, ਮੈਂ ਹੁਣ ਤੁਹਾਡੇ ਕੋਲ ਨਹੀਂ ਆ ਸਕਦੀ। ਪਰ ਪੁਲਿਸ ਵਾਲੇ ਹਰਕਤ ਦੇ ਵਿੱਚ ਆਉਂਦੇ ਨੇ। ਪੁਲਿਸ ਵਾਲੇ ਫੈਸਲਾ ਕਰਦੇ ਨੇ ਕਿ ਇਹ ਜੋ ਨੰਬਰ ਟਰੇਸ ਕੀਤਾ ਸੀ, ਇਸ ਦੀ ਲੋਕੇਸ਼ਨ ਸੀ, ਇੱਥੇ ਹੁਣ ਪੁਲਿਸ ਜਾਵੇਗੀ ਤੇ ਇਹਨਾਂ ਨੂੰ ਗ੍ਰਿਫਤਾਰ ਕਰੇਗੀ। ਹੁਣ ਪੁਲਿਸ ਪਾਰਟੀ ਉੱਤਰ ਪ੍ਰਦੇਸ਼ ਤੋਂ ਪੰਜਾਬ ਦੇ ਮੁਕਤਸਰ ਵਿੱਚ ਆਉਂਦੀ ਹੈ, ਪਰ ਜਦੋਂ ਉਸ ਜਗ੍ਹਾ ਤੇ ਆਉਂਦੇ ਨੇ ਜੋ ਜਗ੍ਹਾ ਲੋਕੇਸ਼ਨ ਵਿੱਚ ਆਈ ਸੀ, ਜਿਸ ਘਰ ਵਿੱਚ ਇਹ ਰਹਿੰਦੇ ਸੀ, ਉੱਥੇ ਜਿੰਦਾ ਲੱਗਿਆ ਹੁੰਦਾ, ਉੱਥੇ ਕੋਈ ਵੀ ਨਹੀਂ ਹੁੰਦਾ। ਤਾਂ ਪੁਲਿਸ ਨੂੰ ਆਖਰ 10 ਜਨਵਰੀ 2023 ਦੀ ਗੱਲ ਹੈ। ਆਖਰ ਪੁਲਿਸ ਉੱਥੇ ਛਾਣਬੀਣ ਕਰਕੇ ਮੁੜ ਜਾਂਦੀ ਹੈ, ਪਰ ਪੁਲਿਸ ਦਾ ਜੋ ਧਿਆਨ ਹੁੰਦਾ ਉਹ ਇਸ ਨੰਬਰ ਦੇ ਉੱਤੇ ਹੁੰਦਾ। ਇਹ ਨੰਬਰ ਜੋ ਹੁੰਦਾ ਉਹ ਲੋਕੇਸ਼ਨ ਤੇ ਲਗਾਇਆ ਹੁੰਦਾ ਹੈ। ਤਕਰੀਬਨ 20-25 ਦਿਨਾਂ ਬਾਅਦ 4 ਫਰਵਰੀ 2023 ਨੂੰ ਹੁਣ ਪੁਲਿਸ ਫੇਰ ਇਸ ਜਗ੍ਹਾ ਤੇ ਛਾਪਾ ਮਾਰਦੀ ਹੈ। ਇੱਥੋਂ ਭਰਤ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੋ ਸ਼ਮਸ਼ਾਦ ਦੀ 14 ਸਾਲਾ ਬੇਟੀ ਹੁੰਦੀ ਹੈ ਉਹ ਵੀ ਇਹ ਬਰਾਮਦ ਕਰ ਲੈਂਦੇ ਆ। ਉੱਤਰ ਪ੍ਰਦੇਸ਼ ਲਿਆ ਕੇ ਜੋ ਸ਼ਮਸ਼ਾਦ ਦੀ ਬੇਟੀ ਹੁੰਦੀ ਹੈ ਉਸ ਦਾ ਮੈਡੀਕਲ ਕਰਵਾਇਆ ਜਾਂਦਾ ਹੈ। ਭਰਤ ਨੂੰ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਰੱਖਦੀ ਹੈ। ਜੋ 14 ਸਾਲਾ ਬੇਟੀ ਸੀ ਉਸ ਦਾ ਜਦੋਂ ਮੈਡੀਕਲ ਕਰਵਾਇਆ ਜਾਂਦਾ ਤਾਂ ਉਹ ਗਰਭਵਤੀ ਹੁੰਦੀ ਹੈ ਤੇ ਹੁਣ ਇਸ ਦੇ ਗਰਭਪਾਤ ਲਈ ਅਦਾਲਤ ਤੋਂ ਇਜਾਜ਼ਤ ਮੰਗੀ ਜਾਂਦੀ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਇਸ ਕੁੜੀ ਦਾ ਗਰਭਪਾਤ ਕਰਵਾਉਣ ਲਈ। ਤੇ ਹੁਣ ਜੋ ਪੁਲਿਸ ਹੁੰਦੀ ਹੈ ਉਹ ਇਸ ਕੁੜੀ ਤੋਂ ਕਹਾਣੀ ਜਾਣਦੀ ਹੈ ਕਿ ਤੂੰ ਕਿਵੇਂ ਇਹ ਭਰਤ ਸਿੰਘ ਦੇ ਹੱਥ ਲੱਗੀ, ਇਸ ਦੇ ਚੰਗੁਲ ਦੇ ਵਿੱਚ ਫਸੀ। ਤਾਂ ਸ਼ਮਸ਼ਾਦ ਦੀ 14 ਸਾਲਾ ਬੇਟੀ ਨੇ ਦੱਸਿਆ ਕਿ ਇੱਕ ਦਿਨ ਮੈਂ ਆਪਣੀ ਵੱਡੀ ਭੈਣ ਨਿਸ਼ਾ, ਜੋ ਕਿ 22 ਸਾਲ ਹੈ, ਉਸ ਨਾਲ ਘਰੋਂ ਬਾਹਰ ਗਈ ਤਾਂ ਉਸ ਨੇ ਮੇਰੀ ਮੁਲਾਕਾਤ ਰਾਹੁਲ ਦੇ ਨਾਲ ਕਰਵਾਈ। ਰਾਹੁਲ ਕੋਲ ਚੰਗਾ ਫੋਨ ਸੀ ਤੇ ਉਸ ਦੇ ਵਧੀਆ ਕੱਪੜੇ ਪਾਏ ਹੋਏ ਸੀ। ਤਾਂ ਨਿਸ਼ਾ ਨੇ ਮੈਨੂੰ ਕਿਹਾ ਕਿ ਰਾਹੁਲ ਦਿੱਲੀ ਦੇ ਵਿੱਚ ਬੜੀ ਵੱਡੀ ਕੰਪਨੀ ਦੇ ਵਿੱਚ ਨੌਕਰੀ ਕਰਦਾ ਹੈ, ਇਹ ਵਧੀਆ ਪੈਸੇ ਕਮਾਉਂਦਾ ਤੇ ਆਪਾਂ ਵੀ ਇਸ ਦੇ ਨਾਲ ਚੱਲਾਂਗੇ ਤੇ ਉੱਥੇ ਕੰਪਨੀ ਦੇ ਵਿੱਚ ਨੌਕਰੀ ਕਰਨ ਲੱਗਾਂਗੇ ਤੇ ਆਪਣੀ ਵੀ ਜ਼ਿੰਦਗੀ ਵਧੀਆ ਹੋ ਜੂ, ਆਪਣੇ ਕੋਲ ਵੀ 4 ਰੁਪਏ ਚੰਗੇ ਹੋ ਜਾਣਗੇ। ਪਰ ਨਿਸ਼ਾ ਨੇ ਆਪਣੀ ਛੋਟੀ ਭੈਣ ਨੂੰ ਕਿਹਾ ਕਿ ਤੂੰ ਇਹ ਗੱਲ ਘਰੇ ਨਹੀਂ ਦੱਸਣੀ, ਜਦੋਂ ਆਪਾਂ ਨੂੰ ਨੌਕਰੀ ਮਿਲ ਗਈ, ਜਦੋਂ ਆਪਾਂ ਪੈਸੇ ਕਮਾਉਣ ਲੱਗ ਗਏ, ਉਸ ਤੋਂ ਬਾਅਦ ਆਪਾਂ ਘਰੇ ਮਾਤਾ ਪਿਤਾ ਨੂੰ ਦੱਸਾਂਗੇ। ਤੇ ਫਿਰ ਹੁਣ ਇਹ ਸਕੀਮ ਬਣਾਉਂਦਾ ਕਿ 21 ਦਸੰਬਰ 2022 ਨੂੰ ਆਪਾਂ ਰਾਤ ਨੂੰ ਘਰੋਂ ਜਾਵਾਂਗੀਆਂ। 21 ਦਸੰਬਰ 2022 ਦੀ ਰਾਤ ਨੂੰ ਨਿਸ਼ਾ ਆਪਣੀ ਛੋਟੀ ਭੈਣ ਨੂੰ ਲੈ ਕੇ ਘਰੋਂ ਬਾਹਰ ਨਿਕਲ ਜਾਂਦੀ ਹੈ। ਤਾਂ ਰਸਤੇ ਦੇ ਵਿੱਚ ਇਹਨਾਂ ਨੂੰ ਰਾਹੁਲ ਮਿਲਦਾ ਜੋ ਕਿ ਆਪਣੀ ਬਾਈਕ ਤੇ ਹੁੰਦਾ ਹੈ। ਉਹ ਇਹਨਾਂ ਨੂੰ ਬਾਈਕ ਤੇ ਬਿਠਾ ਕੇ ਰੇਲਵੇ ਸਟੇਸ਼ਨ ਲੈ ਜਾਂਦਾ ਹੈ। ਰੇਲਵੇ ਸਟੇਸ਼ਨ ਅੱਗੇ ਇਹਨਾਂ ਦੀ ਮੁਲਾਕਾਤ ਭਰਤ ਸਿੰਘ ਦੇ ਨਾਲ ਹੁੰਦੀ ਹੈ ਤੇ ਭਰਤ ਸਿੰਘ ਇਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਦਿੱਲੀ ਲੈ ਕੇ ਜਾਊਂਗਾ। ਇਹ ਗੱਲਾਂ ਹੋ ਰਹੀਆਂ ਹੁੰਦੀਆਂ ਤੇ ਉਸ ਤੋਂ ਬਾਅਦ ਭਰਤ ਸਿੰਘ ਇਹਨਾਂ ਨੂੰ ਮਠਿਆਈ ਦੇ ਵਿੱਚ ਕੁਝ ਖਵਾ ਦਿੰਦਾ ਹੈ। ਤਾਂ ਇਸ ਕੁੜੀ ਨੇ ਦੱਸਿਆ ਕਿ ਉਸ ਤੋਂ ਬਾਅਦ ਮੈਨੂੰ ਕੁਝ ਵੀ ਨਹੀਂ ਪਤਾ ਕਿ ਮੇਰੇ ਨਾਲ ਕੀ ਹੋਇਆ ਤੇ ਜਦੋਂ ਮੇਰੀ ਅੱਖ ਖੁੱਲੀ ਮੈਂ ਪੁੱਛਿਆ ਕਿ ਮੈਂ ਕਿੱਥੇ ਆ, ਮੈਂ ਇੱਕ ਘਰ ਦੇ ਵਿੱਚ ਸੀ, ਤਾਂ ਉਹਨਾਂ ਨੇ ਕਿਹਾ ਕਿ ਤੂੰ ਪੰਜਾਬ ਦੇ ਮੁਕਤਸਰ ਵਿੱਚ ਆ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਪਣੇ ਘਰ ਜਾਣਾ, ਪਰ ਭਰਤ ਸਿੰਘ ਨੇ ਕਿਹਾ ਕਿ ਨਹੀਂ, ਮੈਂ ਤੈਨੂੰ ਇਸ ਤੋਂ ਬਾਅਦ ਦਿੱਲੀ ਲੈ ਕੇ ਜਾਵਾਂਗਾ। ਤੇ ਥੋੜੇ ਦਿਨਾਂ ਬਾਅਦ ਉਹ ਇਸ ਨੂੰ ਦਿੱਲੀ ਲੈ ਜਾਂਦਾ ਹੈ। ਉੱਥੇ ਲਿਜਾ ਕੇ ਇਸ ਦੇ ਨਾਲ ਬਲਾਤਕਾਰ ਕਰਦਾ, ਇਸ ਦੇ ਨਾਲ ਧੱਕਾ ਕਰਦਾ। ਜਦੋਂ ਇਹ ਵਿਰੋਧ ਕਰਦੀ ਹੈ ਤਾਂ ਇਸ ਨੂੰ ਡਰਾਉਂਦਾ, ਧਮਕਾਉਂਦਾ ਤੇ ਕਹਿੰਦਾ ਕਿ ਜੇ ਤੂੰ ਵਿਰੋਧ ਕਰੇਂਗੀ ਤਾਂ ਤੈਨੂੰ ਨੌਕਰੀ ਨਹੀਂ ਮਿਲੂਗੀ। ਫਿਰ ਉੱਥੋਂ ਇੱਕ ਔਰਤ ਇਸ ਕੁੜੀ ਨੂੰ ਪੰਜਾਬ ਲੈ ਆਉਂਦੀ ਹੈ ਤੇ ਇੱਥੇ ਲਿਆ ਕੇ ਇਸ ਨੂੰ ਗੁਲਾਮ ਬਣਾ ਕੇ ਰੱਖਿਆ ਜਾਂਦਾ ਤੇ ਇਸ ਤੋਂ ਧੰਦਾ ਕਰਵਾਇਆ ਜਾਂਦਾ ਹੈ। ਜਦੋਂ ਪੁਲਿਸ ਇਹ ਗੱਲ ਸੁਣਦੀ ਹੈ ਤਾਂ ਪੁਲਿਸ ਨੂੰ ਸਮਝ ਆ ਜਾਂਦੀ ਹੈ ਕਿ ਜੋ ਇਹ ਕੁੜੀ ਹੈ, ਇਸ ਦੇ ਗਾਇਬ ਹੋਣ ਪਿੱਛੇ ਇਸ ਦੀ ਵੱਡੀ ਭੈਣ ਨਿਸ਼ਾ ਦਾ ਹੱਥ ਹੈ। ਜਦੋਂ ਇਹ ਮਾਮਲਾ ਹਾਈਲਾਈਟ ਹੁੰਦਾ ਤਾਂ ਨਿਸ਼ਾ ਤੇ ਰਾਹੁਲ ਇਹ ਦੋਨੋਂ ਮੈਨੀਪੁਰੀ ਆ ਜਾਂਦੇ ਨੇ ਤੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਰਾਹੁਲ ਨੇ ਦੱਸਿਆ ਕਿ ਹਾਂ, ਅਸੀਂ ਹੀ ਜੋ ਨਿਸ਼ਾ ਦੀ 14 ਸਾਲਾ ਭੈਣ ਸੀ ਉਸ ਨੂੰ ਭਰਤ ਨੂੰ ਵੇਚਿਆ ਸੀ। ਇਸ ਵਿੱਚ ਨਿਸ਼ਾ ਵੀ ਇਨਵੋਲਵ ਸੀ। ਇਹਨਾਂ ਨੇ ਗਲਤ ਢੰਗ ਦੇ ਨਾਲ ਪੈਸਾ ਕਮਾਉਣ ਲਈ ਉਸ ਨੂੰ, ਭਰਤ ਸਿੰਘ ਨੂੰ ਵੇਚ ਦਿੱਤਾ ਸੀ। ਉਸ ਤੋਂ ਬਾਅਦ ਹੁਣ ਜੋ ਦੂਸਰੀ ਲੜਕੀ ਸੀ, ਜੋ 30 ਦਸੰਬਰ 2022 ਨੂੰ ਗਾਇਬ ਹੋਈ ਸੀ, ਜਦੋਂ ਇਹ ਦੋਨੋਂ ਨਿਸ਼ਾ ਤੇ ਮੁਸਕਾਨ, ਜਿਸ ਦਾ ਨਾਮ ਮੁਸਕਾਨ ਸੀ 16 ਸਾਲਾ, ਉਹ ਗਾਇਬ ਹੋਈ ਸੀ, ਉਸ ਬਾਰੇ ਵੀ ਇਹਨਾਂ ਤੋਂ ਪੁੱਛਿਆ ਜਾਂਦਾ ਤਾਂ ਇਹਨਾਂ ਨੇ ਦੱਸਿਆ ਕਿ ਉਸ ਨੂੰ ਵੀ ਅਸੀਂ ਵੇਚ ਦਿੱਤਾ। ਸਕੀ ਭੈਣ ਨੇ ਆਪਣੀਆਂ ਦੋ ਛੋਟੀਆਂ ਭੈਣਾਂ ਨੂੰ ਵੇਚ ਦਿੱਤਾ ਪੈਸੇ ਦੇ ਲਾਲਚ ਦੇ ਲਈ। ਤਾਂ ਹੁਣ ਜਦੋਂ ਪਤਾ ਲੱਗਦਾ ਤਾਂ ਪਤਾ ਲੱਗਿਆ ਕਿ ਉਹ ਜੋ ਕੁੜੀ ਸੀ ਮੁਸਕਾਨ 16 ਸਾਲਾ, ਉਸ ਨੂੰ ਇਹਨਾਂ ਨੇ ਰਾਜਸਥਾਨ ਦੇ ਵਿੱਚ ਵੇਚ ਦਿੱਤਾ ਸੀ। ਫਿਰ 16 ਅਪ੍ਰੈਲ 2023 ਨੂੰ ਉਸ ਕੁੜੀ ਨੂੰ ਵੀ ਬਰਾਮਦ ਕੀਤਾ ਜਾਂਦਾ ਹੈ ਅਤੇ ਰਾਹੁਲ, ਨਿਸ਼ਾ ਤੇ ਭਰਤ ਸਿੰਘ ਨੂੰ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ, ਇਹਨਾਂ ਉੱਤੇ ਕੇਸ ਦਰਜ ਕਰ ਦਿੱਤਾ ਜਾਂਦਾ ਹੈ। ਤੇ ਜੋ 14 ਸਾਲਾ ਕੁੜੀ ਸੀ, ਉਸ ਦੇ ਗਰਭਪਾਤ ਬਾਰੇ ਕੋਈ ਜਾਣਕਾਰੀ ਨਹੀਂ ਕਿ ਉਹਨਾਂ ਨੂੰ ਇਜਾਜ਼ਤ ਮਿਲੀ ਜਾਂ ਨਹੀਂ ਮਿਲੀ, ਉਸ ਦਾ ਗਰਭਪਾਤ ਕਰਵਾਇਆ ਗਿਆ ਜਾਂ ਨਹੀਂ ਕਰਵਾਇਆ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਪੈਸਾ ਅੱਜ ਕੱਲ੍ਹ ਇਨਸਾਨ ਦੇ ਉੱਪਰ ਇਸ ਕਦਰ ਹਾਵੀ ਹੋ ਗਿਆ ਕਿ ਉਹ ਆਪਣੇ ਸਕਿਆਂ ਦੇ ਨਾਲ ਵੀ ਧੋਖਾ ਕਰਨ ਤੋਂ ਪੈਸੇ ਪਿੱਛੇ ਨਹੀਂ ਕਤਰਾਉਂਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।